katha Kirtan ਸਰਵਣ ਕੀਤਾ। ਭਾਈ ਪ੍ਰਭਜੋਤ ਸਿੰਘ ਜੀ, ਭਾਈ ਤਰਲੋਚਨ ਸਿੰਘ ਜੀ, ਹੋਰ ਗੁਰਮੁਖ ਪਿਆਰਿਆਂ ਨੇ ਆਪ ਜੀ ਨੂੰ katha Kirtan ਰਾਹੀਂ ਨਿਹਾਲ ਕੀਤਾ। ਆਓ ਜੋ ਬਾਕੀ ਸਮਾਂ ਹੈ ਉਸ ਨੂੰ ਵੀ ਸਫਲ ਕਰਨ ਵਾਸਤੇ ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਗੁਰ ਸ਼ਬਦ ਨਾਲ ਜੁੜੀਏ। ਇਹ ਜੋ ਮਨੁੱਖ ਜਨਮ ਵਾਹਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ, ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਸੇਵਾ ਤੇ simran ਵਾਸਤੇ ਇਹ ਵਾਰੀ ਹੈ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਬਰੀਆ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਟ ਕਹਾ ਨਹੀਂ। ਹੁਣ ਉਹਦੇ ਵਾਸਤੇ ਹੈ ਕਿ ਜਿਹੜਾ ਇਹ ਜੀਵ ਜੁਗਾਂ ਜੁਗਾਂ ਤੋਂ ਭਟਕ ਰਿਹਾ, ਬਾਰ-ਬਾਰ ਜਨਮ ਹੈ, ਬਾਰ-ਬਾਰ ਮਰਨ ਹੈ, ਬਾਰ-ਬਾਰ ਚੁਰਾਸੀ ਦੇ ਚੱਕਰ ਹਨ, ਇਹ ਕਿਵੇਂ ਖਤਮ ਹੋਣਗੇ? ਸਤਿਗੁਰ ਸੱਚੇ ਪਾਤਸ਼ਾਹ ਆਪਣੀ ਬਾਣੀ ਰਾਹੀਂ ਸਾਨੂੰ ਉਪਦੇਸ਼ ਦਿੰਦੇ ਨੇ, ਔਧ ਘਟੈ ਦਿਨਸ ਰੈਣ ਆਰੇ, ਮਨ ਗੁਰ ਮਿਲ ਕਾਜ ਸਵਾਰੇ। ਉਮਰ ਘਟ ਰਹੀ ਹੈ, ਦਿਨ ਰਾਤ ਘਟ ਰਹੀ ਹੈ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔ ਦਿਹਾਤ ਹੈ, ਫੂਟੈ ਘਟ ਜਿਉ ਪਾਣੀ। ਘੜਾ ਹੈ, ਬਰਤਨ ਹੈ, ਪਾਣੀ ਦਾ ਭਰਿਆ ਹੋਇਆ, ਉਸ ਦੇ ਥੱਲੇ ਬਰੀਕ ਛੇਕ ਹੈ, ਗਲੀ ਹੈ, ਇੱਕ ਇੱਕ ਬੂੰਦ ਡਿੱਗ ਰਹੀ ਹੈ। ਇੱਕ ਇੱਕ ਬੂੰਦ ਡਿੱਗਦਿਆਂ ਡਿੱਗਦਿਆਂ ਅਖੀਰ ਆਖਰੀ ਬੂੰਦ ਦੀ ਵਾਰੀ ਆ ਜਾਣੀ ਹੈ। ਸਰੀਰ ਰੂਪੀ ਬਰਤਨ ਹੈ, ਸਵਾਸਾਂ ਰੂਪੀ ਬੂੰਦਾਂ ਹਨ। ਇੱਕ ਇੱਕ ਸਵਾਸ ਚਲਦਿਆਂ ਚਲਦਿਆਂ ਆਖਰੀ ਸਵਾਸ ਦੀ ਵਾਰੀ ਇੱਕ ਦਿਨ ਆ ਜਾਣੀ ਹੈ। ਪਰ ਜਿੰਨਾ ਚਿਰ ਸਰੀਰ 'ਚ ਸਵਾਸ ਚੱਲਦੇ ਨੇ, ਸਮਰੱਥ ਗੁਰੂ ਦੇ ਲੜ ਲੱਗ ਕੇ ਸੇਵਾ simran ਕਰੇ। ਔਧ ਘਟੈ ਦਿਨਸ ਰੈਣ ਆਰੇ, ਮਨ ਗੁਰ ਮਿਲ ਕਾਜ ਸਵਾਰੇ। ਬਾਕੀ ਤਾਂ ਸਵਾਰਦਾ, ਪਰ ਜੀਵਨ ਰੂਪੀ ਕਾਜ ਨੂੰ ਸਵਾਰ ਲਵੇ, ਇਹ ਸਵਾਸਾਂ ਨੂੰ ਲੇਖੇ ਵਿੱਚ ਲਾ ਲਵੇ।